ਰਾਣੀ ਅੱਜ ਮੇਰੇ ਪਿੱਛੇ ਖੜੀ ਆ, ਅੱਜ ਤੋਂ ਬਾਅਦ ਮੈਂ ਉਹ ਵੀਡੀਓ 'ਚ ਨਹੀਂ ਲੈਣੀ ਹੈਗੀ, ਬਿਲਕੁਲ ਵੀ ਨਹੀਂ, ਕਿਉਂਕਿ ਇਹਨੇ ਮੈਨੂੰ ਸਾਫ਼ ਮਨਾ ਕੀਤਾ ਵੀ ਅੱਜ ਤੇ ਮੇਰੀਆਂ ਬੰਦ ਆ, ਮੈਨੂੰ ਵੀ ਨਹੀਂ ਵੀਡੀਓ 'ਚ ਲੈਣਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਅਸੀਂ ਹੁਣ ਨਾ
ਗੁਰਦੁਆਰਾ ਸਾਹਿਬ ਜਾ ਰਹੇ ਹਾਂ।
ਆਲੂ ਬੜੀਆਂ ਦੀ ਸਬਜ਼ੀ ਖਾ ਰਹੀ ਹੈ ਇੱਧਰ, ਬਣਾਈ ਬਾਅਦ ਚ, ਖਾ ਕੌਲੀ ਚ ਕੌਲਾ ਪਹਿਲਾਂ ਭਰ ਲਿਆ। ਤੇ ਅਸੀਂ ਹੁਣ ਨਾ ਗੁਰਦੁਆਰਾ ਸਾਹਿਬ ਜਾਣ ਦੀ ਤਿਆਰੀ ਕਰ ਰਹੇ ਹਾਂ, ਬਸ ਹੁਣ ਜਾਣ ਲੱਗੇ ਹਾਂ।
ਭੁੱਖ ਲੱਗ ਰਹੀ ਸੀ।
ਆਟਾ ਅਸੀਂ ਗੁੰਨਤਾ, ਰੋਟੀ ਅਸੀਂ ਆ ਕੇ ਲਾਵਾਂਗੇ, ਕਿਉਂਕਿ ਕੱਲ ਨਾ ਸਾਨੂੰ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਤਾਂ ਫਿਰ ਅਸੀਂ ਸੋਚਿਆ ਵੀ ਹੁਣ ਦਿਨਾਂ 'ਚ ਨਾ ਫਰਕ ਪੈ ਗਿਆ।
5:15 ਹੋਏ ਨੇ ਹਲੇ ਤਾਂ।
ਹਾਂ ਨਾ ਹੋਏ ਟਾਈਮ ਤਾਂ ਘੱਟ ਹੋਇਆ, ਪਰ ਦਿਨਾਂ 'ਚ ਫਰਕ ਪੈ ਗਿਆ ਨਾ।
ਹਾਂ, ਕਿਉਂਕਿ ਬਾਬਾ ਜੀ ਵੀ ਛੇਤੀ ਲੱਗ ਜਾਂਦੇ ਨੇ, ਮੈਨੂੰ ਲੱਗਦਾ 5:45 ਲੱਗ ਜਾਂਦੇ ਨੇ।
ਹਾਂ, ਹੁਣ ਤਾਂ ਬਾਬਾ ਵੀ ਛੇਤੀ ਲੱਗ ਜਾਂਦਾ।
ਉਹ ਸੇਮੀਆਂ ਗੇਰ ਰਿਹਾ।
ਅਬੂ ਤੇ ਉੱਧਰ ਅਸੀਂ ਅੱਜ ਸੇਵੀਆਂ ਬਟਾਈਆਂ ਨੇ, ਸੇਵੀਆਂ ਸੁੱਕ ਗਈਆਂ, ਹੁਣ ਉਹ ਖੰਡਾਣ ਲੱਗਿਆ ਬਾਹਰ ਉਹਨੇ ਉਹਦੇ ਕਿੱਥੋਂ ਚੱਕ ਲਿਆ, ਬੀਬੀ ਰੋਕੂਗੀ।
ਬੀਬੀ ਹਟਾਊਗੀ।
ਇਹ ਮੈਂ ਨਾ ਕੱਲ ਇੱਕ ਗੱਲ ਕਰਨੀ, ਕੱਲ ਮੈਂ ਨਾ ਇੰਸਟਾਗ੍ਰਾਮ ਤੇ ਵੀਡੀਓਜ਼ ਪਾਉਂਦੀ ਆ ਮਿਨੀ ਹਨਾ, ਛੋਟੀਆਂ ਮਿਨੀ ਵਲੌਗ ਦੀ ਤਰ੍ਹਾਂ ਮਿਨੀ ਵੀਡੀਓ ਜਿਹਾ ਬਣਾ ਬਣਾ ਕੇ ਪਾਉਂਦੀ ਹੁੰਦੀ ਆ।
ਮਿਨੀ ਵਲੌਗ
ਤੇ ਜਿਵੇਂ ਹੁਣ ਮੈਨੂੰ ਨਾ YouTube ਤੇ ਸਾਨੂੰ ਇਹ ਜਿਹੜੇ ਵਿਊ ਹੈ ਚਲੋ ਉਹ ਥੋੜੇ ਬਹੁਤ ਘੱਟ ਆਉਂਦੇ ਆ, ਬਹੁਤ ਜ਼ਿਆਦਾ। ਤੇ ਇੰਸਟਾਗ੍ਰਾਮ ਤੇ ਮੇਰੇ ਹਾਂ ਵਧੀਆ ਆਉਂਦੇ ਤੇ ਪਿੱਛੇ ਜਿਹੜੇ ਮਿਨੀ ਵੀਡੀਓਜ਼ ਮੈਂ ਇੰਸਟਾਗ੍ਰਾਮ ਤੇ ਪਾਉਂਦੀ ਆ ਨਾ, ਉਹ ਤੇ ਮੈਨੂੰ ਬਹੁਤ ਜ਼ਿਆਦਾ ਵਿਊ ਆਉਂਦੇ ਨੇ, ਮਤਲਬ ਕਈ ਵਾਰ ਲੱਖਾਂ 'ਚ ਵਿਊ ਆਉਂਦੇ ਨੇ ਹਰ ਇੱਕ ਵੀਡੀਓ ਦੇ, ਤੇ ਵਧੀਆ ਆ ਜਾਂਦੇ ਨੇ, ਮਤਲਬ ਵਧੀਆ ਦੇਖਦੇ ਨੇ ਸਾਰੇ ਉੱਥੇ।
ਘਟ ਗਏ, ਪਿਛਲੇ ਸਾਲ ਵਧੀਆ ਹੁੰਦੇ ਤੇ। ਉਹਦੇ ਹੈਪੀ ਬੁਲਾ ਰਿਹਾ, ਬਾਲ ਖੇਲ ਰਿਹਾ, ਜਾ ਭੱਗ ਜਾ ਅਬੂ।
ਉੱਥੇ ਨਾ ਮੈਂ ਨਾ ਦੁਸਹਿਰੇ ਵਾਲੀ ਵੀਡੀਓ ਪਾਈ ਸੀਗੀ ਇੱਕ ਕੱਲ੍ਹ, ਤੇ ਬਾਕੀ ਮੈਂ ਦੇਖਦੀ ਹਾਂ ਉਹ 'ਤੇ ਛੋਟੀ ਜਿਹੀ ਕਲਿੱਪ ਮੈਂ ਪਾਉਂਗੀ ਇਸੇ ਦੀ ਵੀਡੀਓ ਦੀ। ਤੇ ਮੈਂ ਨਾ ਉੱਥੇ ਵੀਡੀਓ ਪਾਉਂਦੀ ਹਾਂ, ਪਾਈ ਕੱਲ੍ਹ ਅਸੀਂ ਦੁਸਹਿਰੇ ਵਾਲੀ ਪਾਈ ਸੀਗੀ, ਜਿਹੜੀ ਆਹੀ 10 ਪਾਥੀਆਂ ਵਾਲੀ ਹੈ। ਤੇ ਮੈਨੂੰ ਨਾ ਤਕਰੀਬਨ ਬਹੁਤ ਸਾਰੇ ਕਮੈਂਟ ਇਦਾਂ ਦੇ ਆਏ ਸੀਗੇ, ਕਹਿੰਦੇ ਇਹ ਅੰਧ ਵਿਸ਼ਵਾਸ ਆ, ਤੁਸੀਂ ਕਿਉਂ ਟੇਕਦੇ ਹੋ ਮੱਥੇ, ਆਹ ਹੈ ਪਾਥੀਆਂ ਨੂੰ ਮੱਥਾ ਟੇਕਦੇ ਹੋ, ਕੋਈ ਹਾਸੀ 'ਚ ਕਹਿ ਰਿਹਾ, ਕੋਈ ਦੂਜੇ ਲੋਟ ਕਹਿ ਰਿਹਾ ਹਨਾ ਵੀ।
YouTube ਤੇ ਤਾਂ ਨਹੀਂ ਆਇਆ ਆਪਾਂ ਨੂੰ ਕੋਈ।
ਨਾ YouTube ਤੇ ਸਾਨੂੰ ਕੋਈ ਵੀ ਨਹੀਂ ਆਇਆ ਹੈਗਾ, ਜਾਣਦੇ ਨੇ।
YouTube ਤੇ ਉਹ ਆਪਾਂ ਨੂੰ ਸਾਰੇ ਜਾਣਦੇ ਨੇ ਜਿਹੜੇ ਦੇਖਦੇ ਨੇ।
ਤੇ ਜਿਹੜੇ ਪਿਛਲੇ ਸਾਲ ਪਾਈ ਤੀ ਉਹ ਤੇ ਵੀ ਕੋਈ ਨਹੀਂ ਆਇਆ। ਇੰਸਟਾਗ੍ਰਾਮ ਤੇ ਇੱਦਾਂ ਵੀ ਵੀਡੀਓ ਜਿਹੜੀ ਆ ਹਰ ਇੱਕ ਵਾਇਰਲ ਹੋ ਜਾਂਦੀ ਆ, ਉਹਦੇ ਕਰਕੇ ਫਿਰ ਨਾ ਜਿਹੜੀ ਅੱਧੀ ਦੁਨੀਆ ਹੁੰਦੀ ਹੈ ਉਹ ਖੁਦ ਮਨਾਉਂਦੇ ਨਹੀਂ ਹੈਗੇ, ਉਹ ਮਤਲਬ ਦੂਜਿਆਂ ਨੂੰ ਵੀ ਉਹ ਕਰਦੇ ਨੇ ਵੀ ਇਹ ਅੰਧ ਵਿਸ਼ਵਾਸ ਹੈ। ਇਹ ਅੰਧ ਵਿਸ਼ਵਾਸ ਨਹੀਂ ਹੈਗਾ ਕੋਈ, ਇਹ ਮਤਲਬ ਜਿਨ੍ਹਾਂ ਦੇ ਟੇਕਦੇ ਨਹੀਂ ਹਨਾ, ਕਹਿੰਦੇ ਤੁਸੀਂ ਸਿੱਖ ਹੋ ਵੀ ਤੁਸੀਂ ਕਿਉਂ ਟੇਕਦੇ ਆ, ਚਾਹੇ ਅਸੀਂ ਸਿੱਖ ਵੀ।
ਜਿਵੇਂ ਪਿਛਲੇ ਸਾਲ ਆਪਾਂ ਨੂੰ ਕੰਜਕਾਂ ਤੇ ਆਏ ਤੇ।
ਹਾਂ ਕੰਜਕਾਂ ਤੇ ਆਏ ਸੀਗੇ, ਹੁਣ ਐਤਕੀ ਨਹੀਂ ਆਏ, ਐਤਕੀ ਸਾਨੂੰ ਇਹ ਤੇ ਆਏ ਆ। ਐਤਕੀ ਇਹ ਤੇ ਜਿਹੜੀ ਮੈਂ ਮਿਨੀ ਵੀਡੀਓ ਪਾਈ ਸੀਗੀ ਹਨਾ ਕੱਲ ਇੰਸਟਾਗ੍ਰਾਮ ਤੇ ਦੁਸਹਿਰੇ ਵਾਲੀ, ਕਹਿੰਦੇ ਤੁਸੀਂ 10 ਸਿਰ ਨਾ ਸੌਰੀ 10 ਪਾਥੀਆਂ ਵੀ ਇਹ ਕਿਉਂ ਪਾਥੀਆਂ ਕਿਉਂ ਪੱਥਦੇ ਹੋ, ਸਾਰਾ ਅੰਧ ਵਿਸ਼ਵਾਸ ਹੈ, ਤੁਸੀਂ ਸਿੱਖ ਹੋ ਕੇ ਮੱਥਾ ਕਿਉਂ ਟੇਕਦੇ ਆ।
ਆ ਦੇ ਆ ਦੇ, ਉਹ ਬਾਲ ਖੇਲ ਲੈ ਹਰਪ੍ਰੀਤ ਨਾਲ, ਹੈਪੀ ਨਾਲ।
ਮੱਥਾ ਤਾਂ ਹੁਣ ਏਦਾਂ ਬੀਬੀ ਟੇਕ ਆਬੂ ਇਹ ਛੱਡ ਦੇ ਬੀਬੀ ਨੂੰ।
ਛੱਡ ਦੇ ਬੇਬੀ, ਬਾਲ ਖੇਲੂਗਾ। ਉਹ ਜਾ ਰਿਹਾ ਤਾਂ।
ਮੱਥਾ ਤਾਂ ਐਵੇਂ ਹੈ, ਇਹ ਸਾਰੇ ਪਿੰਡਾਂ 'ਚ ਟੇਕਦੇ ਨੇ। ਇਹ ਜਿਨ੍ਹਾਂ ਦੇ ਨਹੀਂ ਟੇਕਦੇ ਉਹਨਾਂ ਨੂੰ ਇਹ ਅੰਧ ਵਿਸ਼ਵਾਸ ਲੱਗਦਾ ਏ, ਜਾਂ ਜਿਹੜੇ ਟੇਕਦੇ ਪਿੱਛੇ ਟੇਕਦੇ ਨੇ, ਬਾਅਦ 'ਚ ਉਹ ਛੱਡ ਦਿੰਦੇ ਨੇ ਹਨਾ, ਉਹ ਵੀ ਅਸੀਂ ਸਿੱਖਿਆ, ਅਸੀਂ ਨਹੀਂ ਅੱਗੇ ਟੇਕਦੇ।
ਉਹ
ਇਹ ਸਾਰੇ ਟੇਕਦੇ ਨੇ ਸਾਡੇ ਪਟਿਆਲੇ ਵੱਲ ਦਾ ਹਨਾ ਇਹ।
ਸਾਡੇ ਵੀ ਟੇਕਦੇ ਨੇ।
ਹਾਂ, ਆਹੋ, ਆਪਣਾ ਫਿਰ ਪਟਿਆਲੇ ਹੀ ਆ ਗਿਆ।
ਹਾਂ, ਆਪਣੇ ਇਲਾਕੇ ਕੇ ਸਾਰੇ ਟੇਕਦੇ ਨੇ।
ਪਟਿਆਲੇ 'ਚ ਇਲਾਕਾ ਆ ਗਿਆ ਤੇ ਹੁਣ ਜਿਵੇਂ ਮੇਰੇ ਪੇਕੇ ਸੁਹਾਣੇ ਆ, ਉਧਰ ਵੀ ਟੇਕਦੇ ਨੇ। ਇਹ ਮੈਂ ਤਾਂ ਅਸੀਂ ਤਾਂ ਹਰ ਹੀ ਇਲਾਕੇ 'ਚ ਸੁਣਦੇ ਹਾਂ।
ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ, ਸਾਡੇ ਰਿਸ਼ਤੇਦਾਰ ਸਾਰੇ ਟੇਕਦੇ ਨੇ।
ਸਾਰੇ ਟੇਕਦੇ ਨੇ ਵੀ 10 ਪਾਥੀਆਂ ਰੱਖ ਕੇ ਇਹਨੂੰ ਰਾਵਣ ਦੇ 10।
ਇਹ ਮੈਨੂੰ ਲੱਗਦਾ ਉਹ ਹੋਣੇ ਜਿਹੜੇ ਆਊਟ ਆਫ ਪੰਜਾਬ ਤੋਂ ਹੋਣੇ ਆ ਨਾ।
ਪੰਜਾਬ ਦੇ ਜਾਂ ਫਿਰ ਮੈਨੂੰ ਲੱਗਦਾ ਜਿਹੜੇ ਜ਼ਿਆਦਾ ਗੁਰਸਿੱਖ ਹੁੰਦੇ ਆ।
ਹਾਂ, ਉਹ ਹੋਣੇ ਆ।
ਜਿਵੇਂ ਸਾਡੇ ਮੇਰੀ ਮਾਸੀ ਹੈ ਬਖਸ਼ਲ ਵਾਲੇ, ਉਹ ਤਾਂ ਜੌਂ ਵਗੈਰਾ ਸਾਰਾ ਕੁਝ ਬੀਜਦੇ ਆ, ਪਰ ਉਹ ਮੱਥਾ ਨਹੀਂ ਟੇਕਦੇ ਹੈਗੇ ਉਹਨਾਂ ਦੇ ਸ਼ੁਰੂ ਤੇ।
ਪਰ ਮੱਥਾ ਨੀ ਟੇਕਦੇ।
ਪਰ ਉਹ ਐ ਨਹੀਂ ਹੈਗਾ ਵੀ ਉਹ ਦੂਜਿਆਂ ਨੂੰ ਕਹਿੰਦੇ ਆ ਵੀ ਟੇਕਦੇ ਵੀ ਤੁਸੀਂ ਹਨਾ ਤੁਸੀਂ ਵੀ ਨਾ ਟੇਕੋ ਨਾ।
ਵੀ ਗਲਤ ਬੋਲਦੇ ਨੇ, ਹਾਂ।
ਉਹ ਆਪ ਨਹੀਂ ਟੇਕਦੇ, ਪਰ ਉਹਨਾਂ ਨੂੰ ਵਧੀਆ ਲੱਗਦੇ ਆ ਇਹ ਤਿਉਹਾਰ ਹਨਾ, ਜਿਹੜੇ ਉਹ ਖੁਦ ਗੁਰਸਿੱਖ ਹੈਗੇ। ਇਸ ਕਰਕੇ ਵੀ ਜਿਹੜੇ ਗੁਰਸਿੱਖ ਨੇ ਹਨਾ ਜ਼ਿਆਦੇ ਉਹ ਜਿਵੇਂ ਟੇਕਦੇ ਬਹੁਤ ਹੋਣੇ, ਆਪਣੀ ਦੁਨੀਆ 'ਚ ਬਹੁਤ ਨੇ। ਪਰ ਇਹ ਕੋਈ ਅੰਧ ਵਿਸ਼ਵਾਸ ਨਹੀਂ ਹੈ, ਇਹ ਤਾਂ ਰੀਤੀ ਰਿਵਾਜ ਹੈ ਜਿਹੜੇ ਸ਼ੁਰੂ ਤੇ ਬਣੇ ਹੋਏ ਨੇ ਹਨਾ।
ਜਿਹੜੇ ਚੱਲਦੇ ਆ ਰਹੇ ਨੇ ਸ਼ੁਰੂ ਤੇ।
ਹਾਂ ਹਾਂ, ਔਰ ਸਾਨੂੰ ਵੀ ਵਧੀਆ ਲੱਗਦਾ। ਨਹੀਂ ਤਾਂ ਚਲੋ ਅਸੀਂ ਵੀ ਜਿਵੇਂ ਅੱਜ ਕੱਲ੍ਹ ਅੱਗੇ ਅੱਗੇ ਅਗਲਾ ਛੱਡੀ ਜਾਂਦਾ ਹੈ ਹਨਾ, ਵੀ ਕਿਆ ਕੌਣ ਮਨਾਊਗਾ, ਕੌਣ ਉਹ ਟੇਕੂਗਾ।
ਇਹੀ ਤਾਂ ਤਿਉਹਾਰ ਹੁੰਦੇ ਨੇ, ਇਹੀ ਤਾਂ ਦਿਨ ਹੁੰਦੇ ਨੇ।
ਇਹੀ ਤੇ ਤਿਉਹਾਰ ਹੁੰਦੇ ਆ, ਅਸੀਂ ਨਹੀਂ ਅਸੀਂ ਇਹ ਛੱਡਦੇ ਨਹੀਂ, ਸਾਨੂੰ ਬਹੁਤ ਵਧੀਆ ਲੱਗਦੇ ਆ ਇਹ ਰੀਤੀ ਰਿਵਾਜ ਤਿਉਹਾਰਾਂ ਦੇ ਸਾਰੇ ਮਨਾਉਣੇ ਸਾਨੂੰ ਬਹੁਤ ਵਧੀਆ ਲੱਗਦੇ ਨੇ। ਇਹ ਕੋਈ ਅੰਧ ਵਿਸ਼ਵਾਸ ਨਹੀਂ ਹੈ। ਅੰਧ ਵਿਸ਼ਵਾਸ ਹੋਰ ਚੀਜ਼ਾਂ ਨੂੰ ਕਹਿੰਦੇ ਨੇ, ਇਹਨਾਂ ਨੂੰ ਕੋਈ ਅੰਧ ਵਿਸ਼ਵਾਸ ਨਹੀਂ ਕਹਿੰਦੇ। ਅਸੀਂ ਦੁਸਹਿਰੇ ਨੂੰ ਐ ਨਹੀਂ ਮੱਥਾ ਟੇਕਦੇ ਵੀ ਹਰ ਸਾਲ ਸੁੱਖੀ ਸਾਂਦੀ ਹੈ, ਵੀ ਸਾਰਾ ਕੁਝ ਖੁਸ਼ ਰਹੇ, ਸੁਖੀ ਰਹੇ ਹਨਾ। ਇਹ ਰੀਤੀ ਰਿਵਾਜ ਨੇ, ਤਿਉਹਾਰ ਨੇ, ਸਾਨੂੰ ਸੈਲੀਬ੍ਰੇਟ ਕਰਨੇ ਵਧੀਆ ਲੱਗਦੇ ਨੇ ਹਨਾ।
ਹੋਰ ਆਹੀ ਤਾਂ 20 ਦਿਨ ਹੁੰਦੇ ਨੇ।
ਆਹੀ 20 ਹੁੰਦੇ, ਆਹੀ 20 20 25 ਮਹੀਨਾ ਹੁੰਦਾ ਹੈ ਹਨਾ, ਜਿਹੜਾ ਆਪਾਂ ਖੁਸ਼ੀ ਖੁਸ਼ੀ ਚੱਲ ਸਾਰੇ ਤਿਉਹਾਰ ਮਨਾਉਂਦੇ ਐ, ਸ਼ਾਪਿੰਗਾਂ ਕਰਦੇ ਐ ਹਨਾ, ਨਿਆਣਿਆਂ ਨੂੰ ਛੁੱਟੀਆਂ ਹੁੰਦੀਆਂ ਨੇ। ਇਹਨਾਂ ਨੂੰ ਇਹ ਕੋਈ ਅੰਧ ਵਿਸ਼ਵਾਸ ਨਹੀਂ। ਅੰਧ ਵਿਸ਼ਵਾਸ ਤਾਂ ਹੁੰਦੇ ਆ ਜੇ ਆਪਾਂ ਕਿਸੇ ਬਾਬਿਆਂ ਕੋਲ ਜਾ ਰਹੇ ਆ, ਟੂਣੇ, ਉਹ ਹੁੰਦੇ ਨੇ ਅੰਧ ਵਿਸ਼ਵਾਸ, ਜਾਂ ਕਿਸੇ ਨੇ ਕੋਈ ਵਹਿਮ ਕਰ ਲਿਆ ਵੀ ਹਾਂ ਇਹ ਤਾਂ ਵਹਿਮ ਹੈ, ਉਹ ਹੁੰਦਾ ਅੰਧ ਵਿਸ਼ਵਾਸ।
ਹਾਂ, ਉਹ ਹੁੰਦੇ ਨੇ ਅੰਧ ਵਿਸ਼ਵਾਸ। ਉਹ ਹੁੰਦਾ, ਹਾਂ।
ਉਹਨਾਂ ਚੀਜ਼ਾਂ ਨੂੰ ਅਸੀਂ ਮੰਨਦੇ ਨਹੀਂ। ਇਹ ਰੀਤੀ ਰਿਵਾਜ ਹੈ, ਇਹ ਅਸੀਂ ਐਦਾਂ ਹੀ ਮਨਾਉਂਦੇ ਰਹਾਂਗੇ। ਤੇ ਅਸੀਂ ਵਲੌਗ ਬਣਾਉਂਦੇ ਆ, ਵੀਡੀਓਜ਼ ਬਣਾਉਂਦੇ ਆ, ਤਾਂ ਸਭ ਨੂੰ ਜਿਵੇਂ ਹਰ ਇੱਕ ਗੱਲ ਦਾ ਪਤਾ ਲੱਗ ਜਾਂਦਾ।
ਪਤਾ ਹੀ ਆ, ਤਾਂ ਹੀ ਤਾਂ ਆਪਾਂ ਨੂੰ ਉਹਤੇ YouTube ਤੇ ਤਾਂ ਆਉਂਦੇ ਨੀ ਕਮੈਂਟ।
YouTube ਤੇ ਸਾਨੂੰ ਕੋਈ ਕਮੈਂਟ, ਹਾਂ ਜਿਵੇਂ ਇਸ ਮੇਰੇ ਵਲੌਗ ਤੇ ਕੋਈ ਉਹ ਨਹੀਂ ਆਉਂਦਾ। ਇੰਸਟਾਗ੍ਰਾਮ ਤੇ ਯਾਨੀ ਕਿ ਜਿਹੜੀ ਵੀਡੀਓ ਸਾਰੀਆਂ ਵੀਡੀਓ ਵਾਇਰਲ ਹੋ ਜਾਂਦੀਆਂ ਨੇ, ਇਸ ਕਰਕੇ ਉਹ ਉਹਨਾਂ ਨੂੰ ਅੰਧ ਵਿਸ਼ਵਾਸ ਮੰਨਣ ਲੱਗ ਜਾਂਦੇ ਨੇ ਵੀ।
ਹੂੰ।
ਤਾਂ ਕਰਕੇ ਮੈਂ ਜਵਾਬ ਦੇਣਾ ਜ਼ਰੂਰੀ ਸਮਝਿਆ, ਕਿਉਂਕਿ ਅੱਧੇ ਇੰਸਟਾਗ੍ਰਾਮ ਵਾਲੇ ਇੱਧਰ ਜਿਹੜੇ ਚੈਨਲ ਸਬਸਕ੍ਰਾਈਬ ਕਰਦੇ ਨੇ, ਫਿਰ ਉਹ ਵੀ ਅੱਗੇ ਅੱਗੇ ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਹੈ। ਉਹ ਮੈਂ ਇੰਸਟਾਗ੍ਰਾਮ ਤੇ ਵੀ ਪਾਉਂਗੀ ਵੀਡੀਓ, ਕਿਉਂਕਿ ਉੱਥੇ ਹੀ ਜ਼ਿਆਦਾ ਲੋਕਾਂ ਨੇ ਕਮੈਂਟ ਕੀਤੇ ਆ।
ਉੱਥੇ ਬੈਠ ਕੇ ਪਾ ਦੇ ਛੋਟੀ।
ਹਾਂ, ਬਸ ਮੈਂ ਆਹੀ ਗੱਲ ਦੱਸਣੀ ਤੀ ਵੀ ਅੱਗੇ ਕੋਈ ਵੀ ਹਨਾ ਉਹ ਨਾ ਅੰਧ ਵਿਸ਼ਵਾਸ ਜ਼ਿਆਦਾ ਹੋ ਨਾ ਲਿਓ।
ਚਲੋ ਠੀਕ ਹੈ, ਮੇਰੀ ਭਾਬੀ ਥੱਲੇ ਵੜ ਗਈ।
ਸਾਡੇ ਲਈ ਇਹ ਰੀਤੀ ਰਿਵਾਜ ਨੇ ਕੋਈ ਸਾਨੂੰ ਖੁਸ਼ੀ ਦਿੰਦੇ ਨੇ, ਸਾਨੂੰ ਵਧੀਆ ਲੱਗਦਾ ਇਹ ਸਾਰੇ ਮਨਾ ਕੇ। ਸਾਨੂੰ ਕੋਈ ਐ ਨਹੀਂ ਹੈਗਾ ਵੀ ਹਾਂ ਅਸੀਂ ਇਹ ਮਨਾ ਕੇ ਅਸੀਂ ਕੁਛ ਠੀਕ ਕਰੀਏ ਘਰ ਦਾ ਜਾਂ ਸਾਡਾ ਠੀਕ ਹੋ ਜੇ। ਉਹ ਤਾਂ ਜੋ ਵੀ ਆਪਣੇ ਕਰਮਾਂ ਦਾ ਹੈ, ਆਪਣੀ ਮਿਹਨਤ ਦਾ ਹੈ।
ਤਿਉਹਾਰ ਹੈ।
ਹਾਂ, ਬਾਕੀ ਇਹ ਤਿਉਹਾਰ ਹੈ, ਸਾਨੂੰ ਵਧੀਆ ਲੱਗਦੇ ਨੇ ਸਾਰੇ ਤਿਉਹਾਰ ਮਨਾਉਣੇ। ਚਲੋ ਹੁਣ ਅਸੀਂ ਗੁਰਦੁਆਰੇ ਜਾਈਏ, ਤੁਹਾਨੂੰ ਥੋੜੀ ਦੇਰ ਤੱਕ ਮਿਲਦੇ ਹਾਂ। ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਨਾ ਹੁਣ ਯੂਵੀ ਸਕੂਲ ਚੱਲਿਆ ਏ ਤੇ ਮੈਂ ਯੂਵੀ ਦਾ ਲੱਗਿਆ ਟਿਫਨ ਪੈਕ ਕਰਨ ਤੇ ਅੱਜ ਅਸੀਂ ਬਣਾਈ ਹੈ ਕੜੀ। ਹੁਣ ਮੈਂ ਬਾਹਰ ਤੋਂ ਕੜੀ ਪਾ ਕੇ ਲਿਆਨੀ ਹੈ। ਕੜੀ ਹੈਗੀ ਹੈ ਚੁੱਲ੍ਹੇ ਤੇ ਬਾਹਰ। ਕੜੀ ਹੈ ਜਿਹੜੀ ਉਹ ਕੜ ਰਹੀ ਹੈ, ਕੜ ਕੜ ਕੇ ਉਹ ਕੜੀ ਬਣ ਗਈ ਹੈ। ਤੇ ਅੱਜ ਦੇ ਯੂਵੀ ਅੱਜ ਦੇ ਟਿਫਨ 'ਚ ਜਿਹੜਾ ਫਰੂਟ ਬਾਕਸ ਆ ਉਹਦੇ 'ਚ ਸੇਬ ਆ, ਕਿਉਂਕਿ ਹੁਣ ਸੇਬ ਹੀ ਆਇਆ ਕਰਨਗੇ, ਕੇਲੇ ਘੱਟ ਆਇਆ ਕਰਨਗੇ, ਠੀਕ ਆ। ਹੁਣ ਸੇਬਾਂ ਦਾ ਸੀਜ਼ਨ ਆ। ਮੀਂਹ ਦੱਸਿਆ ਹੋਇਆ ਹੈ, ਨਹੀਂ ਪਤਾ ਕਿੱਦਣ ਆਊਗਾ, ਪਰ ਦੱਸਿਆ ਹੋਇਆ।
ਮੈਂ ਅਨੁਭਵ ਕਰ ਸਕਦਾ ਮੀਂਹ ਦਾ।
ਕੜੀ ਤਾਂ ਉਹ ਹੋਈ ਹੈ ਮੈਡਮ ਜੀ, ਰੋਟੀ ਲਾ ਦੇ ਸੋਮਵਾਰ ਦਾ ਦੱਸਿਆ ਹੈ। ਯੂਵੀ ਇੱਧਰ ਨੂੰ ਬਣਾਈ ਚਾਹ। ਲਓ ਜੀ, ਮੈਂ ਹੁਣ ਨਾ ਇਹਦੀ ਕੜੀ ਪਾ ਰਹੀ ਹਾਂ। ਕੜੀ ਅੰਦਰੇ ਦੀ, ਮੈਨੂੰ ਲੱਗਿਆ ਬਾਹਰ ਚੁੱਲ੍ਹੇ ਤੇ ਪਈ ਆ।
ਤੂੰ ਪਕੜਨਾ।
ਮੇਰੀ ਦਰਾਣੀ ਅੱਜ ਮੇਰੇ ਪਿੱਛੇ ਖੜੀ ਆ। ਅੱਜ ਤੋਂ ਬਾਅਦ ਮੈਂ ਉਹ ਵੀਡੀਓ 'ਚ ਨਹੀਂ ਲੈਣੀ ਹੈਗੀ, ਬਿਲਕੁਲ ਵੀ ਨਹੀਂ, ਕਿਉਂਕਿ ਇਹਨੇ ਮੈਨੂੰ ਸਾਫ਼ ਮਨਾ ਕੀਤਾ ਵੀ ਅੱਜ ਤੇ ਮੇਰੀਆਂ ਬੰਦ ਆ, ਮੈਨੂੰ ਵੀ ਨਹੀਂ ਵੀਡੀਓ 'ਚ ਲੈਣਾ।
ਝੂਠ ਆ।
ਇਹਦਾ 6 ਮਹੀਨੇ ਬਾਅਦ ਆਹੀ ਪੰਗਾ ਹੁੰਦਾ।
ਝੂਠ ਆ।
ਹੁਣ ਐ ਨਹੀਂ ਪਤਾ ਵੀ ਕਾਹਤੋਂ ਨਹੀਂ ਆਣਾ ਇਹਨੇ ਵੀਡੀਓ 'ਚ।
ਝੂਠ ਆ।
ਬਸ ਮੇਰੀ ਵੀਡੀਓ 'ਚ ਨਾ ਹੱਸਣਾ ਨਾ ਬੋਲਣਾ। ਯੂਵੀ ਕੜੀ ਕਿੰਨੀ ਕੁ ਪਾਵਾਂ? ਬਹੁਤ ਹੈ, ਠੀਕ ਹੈ।
ਹੂੰ।
ਅੱਜ ਤੋਂ ਬਾਅਦ ਚਾਚੀ ਨੂੰ ਵੀਡੀਓ 'ਚ ਨਹੀਂ ਲੈਣਾ ਯੂਵੀ।
ਅੰਜੂ ਅੱਗੇ ਤੁਸੀਂ ਆ ਮੇਰਾ ਸਾਹਮਣੇ ਲਿਖਣਾ ਤੁਸੀਂ, ਮੇਨ ਤਾਂ ਹੀ ਕਰ ਰਹੇ ਹੋ, ਬਾਰ ਬਾਰ ਬੋਲ ਰਹੇ ਹੋ।
ਨਾ ਨਾ, ਮੈਂ ਕਹਿ ਰਹੀ ਲੈਣਾ ਹੀ ਨਹੀਂ ਤੈਨੂੰ ਵੀਡੀਓ 'ਚ।
ਪਤਾ ਲੱਗ ਰਿਹਾ ਤੁਹਾਨੂੰ।
ਥੰਬਨੇਲ ਤਾਂ ਮੇਰੇ ਹੋਰ ਵੀ ਹੋਣਗੇ, ਮੇਨ ਨਹੀਂ ਨਾ ਤੂੰ ਹੁੰਦੀ ਹਮੇਸ਼ਾ। ਤੈਨੂੰ ਮੈਂ ਮੈਨੂੰ ਰੱਖੀ ਜਾਵਾਂ ਉਹ ਯੂਵੀ ਉਹਨੂੰ ਨਹੀਂ ਦਿਖਾਣਾ ਹੈਗਾ, ਚਾਚੀ ਨੂੰ ਨਹੀਂ ਦਿਖਾਣਾ ਹੈਗਾ, ਬਸ ਜਮਾ ਵੀ ਨਹੀਂ ਦਿਖਾਣਾ ਚਾਚੀ ਨੂੰ, ਠੀਕ ਹੈ।
ਹਾਂ, ਦਰਾਣੀ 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 ਕਰਦੇ ਰਹਿੰਦੇ ਹੋ। ਕਿਉਂ ਨਹੀਂ ਦਿਖਾਣਾ ਮੈਂ ਤਾਂ?
ਯੂਵੀ ਸੋਚ ਰਿਹਾ ਹੈ ਵਿਚਾਰ ਵੀ ਚਾਚੀ ਕਾਹਤੇ ਨਹੀਂ ਦਿਖਾਣੀ ਹੈ।
ਮੈਂ ਦਿਖਾਤਾ।
ਇੱਧਰ ਨਾ, ਇੱਧਰ ਪਾਤੀ ਆ ਤਿੰਨ ਗਲੀਆਂ ਜੀਆਂ।
ਪਾਤੀ। ਪਾਤੀ। ਪਾਤੀ ਪਾਤੀ, ਸਾਰੇ ਗੇਰੀ ਪਈ ਆ।
ਅੱਛਾ, ਸੁੱਕੀ ਵਾਲੀ ਪਾਈ ਐ ਇਸ ਵਾਰ, ਸੁੱਕੀ ਵਾਲੀ, ਗਿੱਲੀ ਵਾਲੀ ਨਹੀਂ ਪਾਈ।
ਨਾ, ਹਰੇਕ ਵਾਰੀ ਸੁੱਕੀ ਵਾਲੀ ਹੁੰਦੀ ਆ, ਪਰ ਗਿੱਲੀ ਹੁੰਦੀ ਆ।
ਨਾ ਗਿੱਲੀ ਨਾ, ਗਿੱਲੀ ਨਾਲ ਤਾਂ
ਉਹ ਤਾਂ ਮੈਂ ਪਾਣੀ ਪਾ ਕੇ ਕਰਦਾ ਹੁੰਦਾ।
ਫਿਰ ਪਾਣੀ ਪਾ ਦੇਣਾ ਤਾਂ।
ਪਾਣੀ ਹੁਣ ਉਹ ਪਹਿਲਾਂ ਤਾਂ ਜ਼ਿਆਦਾ ਉਹ ਤੇ ਕੀੜੇ, ਹੁਣ ਤਾਂ ਘੱਟ ਨੇ, ਹੁਣ ਤਾਂ ਬਸ ਮਾੜਾ ਮੋਟਾ ਇਹਨਾਂ ਨੂੰ ਘੱਟ 2 ਘੰਟੇ ਜਾਂ ਫਿਰ
ਆਜਾ।
ਉਹ ਡੱਬੇ ਪਾ ਦੇ।
ਪਾ ਲੈ, ਚੱਲ।
ਆਜਾ ਨੋ। ਨੋ, ਆਜਾ ਨੋ।
ਕਹਿੰਦਾ ਨੋ ਮਾਈ।
ਚਲੋ ਜੀ, ਯੂਵੀ ਗਿਆ ਸਕੂਲ। ਲਓ ਜੀ, ਹੁਣ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਆਂ। ਪਹਿਲਾਂ ਨਾ ਮੈਂ ਵੀਡੀਓ ਬਣਾਉਣੀ ਨਹੀਂ ਤੀ, ਮੈਂ ਕਿਹਾ ਚੱਲ ਇੱਕ ਦਿਨ ਤਾਂ ਛੱਡ ਦਿੰਦੇ ਆ ਹੁਣ, ਹਨਾ, ਵੀ ਹਰ ਟਾਈਮ ਜਦ ਫੋਨ ਚੱਕਣਾ ਥੋੜ੍ਹਾ ਜਿਹਾ ਉਹ ਹਰ ਟਾਈਮ ਜੀ ਜਿਹਾ ਨਹੀਂ ਕਰਦਾ ਬਸ ਵੀਡੀਓ ਬਣਾਉਣ ਨੂੰ। ਤੇ ਬਸ ਮੇਰਾ ਮੇਨ ਨਾ ਮਕਸਦ ਆਹੀ ਤਾਂ ਵੀਡੀਓ ਬਣਾਉਣ ਦਾ, ਮੈਂ ਕਿਹਾ ਚੱਲ ਵੀ ਤੁਹਾਨੂੰ ਹਨਾ ਜਿਹੜੇ ਮੈਨੂੰ ਇੰਸਟਾਗ੍ਰਾਮ 'ਤੇ ਇੰਨੇ ਜ਼ਿਆਦਾ ਮੈਸੇਜ ਆਉਂਦੇ ਨੇ ਹਨਾ, ਤੇ ਕਿਉਂਕਿ ਚਲੋ ਮੈਸੇਜ ਤਾਂ ਅਗਲੇ ਨੇ ਕਰਨਾ ਹੀ ਹੈ, ਜਿਹੜੀ ਜਿਹੜੀ ਗੱਲਾਂ ਨੂੰ ਹਨਾ ਚੀਜ਼ ਨੂੰ ਮਨਾਉਣਾ ਨਹੀਂ ਚਾਹੁੰਦੇ, ਜਿਹੜੇ ਤਿਉਹਾਰ ਨੂੰ ਮਨਾਉਣਾ ਨਹੀਂ ਚਾਹੁੰਦੇ ਜਾਂ ਉਸ ਤਰੀਕੇ ਨਾਲ ਨਹੀਂ ਮਨਾਉਂਦੇ ਜਾਂ ਉਹਨਾਂ ਦੇ ਮੱਥੇ ਨਹੀਂ ਟੇਕਦੇ, ਉਹ ਸਵਾਲ ਜਵਾਬ ਬਹੁਤ ਕਰਦੇ ਨੇ ਹਨਾ। ਤੇ ਜਿਹੜੇ ਗੁਰਸਿੱਖ ਦੇਖੋ ਆਪਾਂ ਵੀ ਅਸੀਂ ਕਿਹੜੇ ਉਹ ਆ, ਅਸੀਂ ਵੀ ਤਾਂ ਗੁਰਸਿੱਖ ਹੀ ਆ, ਪਰ ਗੁਰਸਿੱਖ ਦਾ ਮਤਲਬ ਇਹ ਤਾਂ ਨਹੀਂ ਹੁੰਦਾ ਹਨਾ, ਆਪਣੇ ਸਿੱਖ ਧਰਮ 'ਚ ਇਹ ਤਾਂ ਨਹੀਂ ਲਿਖਿਆ ਵਾ ਹੁੰਦਾ ਹਨਾ ਵੀ ਕੋਈ ਵੀ ਉਹ ਨਾ ਮਨਾਓ ਹਨਾ, ਤਿਉਹਾਰ ਨਾ ਮਨਾਓ। ਇਹ ਤਿਉਹਾਰ ਛੋਟੇ ਛੋਟੇ ਹੁੰਦੇ ਨੇ ਵੀ ਜਿਹੜੇ ਆਪਾਂ ਨੂੰ ਖੁਸ਼ੀਆਂ ਦਿੰਦੇ ਨੇ ਹਨਾ, ਸਾਲ ਬਾਅਦ ਆਉਂਦੇ ਨੇ, ਇਹਨਾਂ ਨੂੰ ਮਨਾਉਣ 'ਚ ਕੀ ਇਤਰਾਜ਼ ਹੁੰਦਾ ਨਾ। ਵੈਸੇ ਬਾਕੀ ਹੁਣ ਉਹ ਜਿਨ੍ਹਾਂ ਨੂੰ ਮੈਂ ਉਹ ਵੀ YouTube 'ਤੇ ਤਾਂ ਕੋਈ ਕਮੈਂਟ ਆਇਆ ਨਹੀਂ ਹੈਗਾ, ਇੰਸਟਾਗ੍ਰਾਮ 'ਤੇ ਵੀ ਮੈਂ ਪਾਉਂਗੀ ਛੋਟੀ ਜਿਹੀ ਵੀਡੀਓ ਇੱਕ ਦੇਖਦੀ ਹਾਂ, ਤੇ ਕਿਉਂਕਿ ਉੱਥੇ ਹੀ ਜ਼ਿਆਦਾ ਕਮੈਂਟ ਆਏ ਨੇ ਨਾ, ਫਿਰ ਕਈ ਵੀ ਉੱਥੇ ਹੀ ਮੇਰੀ ਵੀਡੀਓਜ਼ ਦੇਖਦੇ ਨੇ ਜਿਹੜੇ, ਉੱਥੇ ਹੀ ਜ਼ਿਆਦਾਤਰ ਸਾਰੇ ਉੱਥੇ ਹੀ ਦੇਖਦੇ ਨੇ ਇੰਸਟਾਗ੍ਰਾਮ 'ਤੇ ਹੀ, YouTube 'ਤੇ ਬਹੁਤ ਘੱਟ ਵੀਡੀਓਜ਼ ਦੇਖਦੇ ਨੇ। ਇਸ ਲਈ ਜਿੰਨੇ ਵੀ ਦੇਖਦੇ ਨੇ ਤੇ ਕੋਈ ਵੀ ਇੱਦਾਂ ਦਾ ਕਮੈਂਟ ਤਾਂ ਆਇਆ ਨਹੀਂ ਹੈਗਾ ਵੀ ਕੋਈ ਵਹਿਮ ਭਰਮ ਵਾਲਾ ਨਾ, ਸੋਰੀ ਅੰਧ ਵਿਸ਼ਵਾਸ ਵਾਲਾ। ਇਹ ਕੋਈ ਅੰਧ ਵਿਸ਼ਵਾਸ ਨਹੀਂ ਹੈਗਾ ਵੀ ਹਾਂ ਅਸੀਂ 10 ਪਾਥੀਆਂ ਪੱਥ ਕੇ ਹੈ ਨਾ ਆਪਾਂ ਮੱਥਾ ਟੇਕਦੇ ਹਾਂ, ਇਹਨੂੰ ਅੰਧ ਵਿਸ਼ਵਾਸ ਨਹੀਂ ਕਹਿੰਦੇ ਹੈਗੇ। ਇਹ ਰੀਤੀ ਰਿਵਾਜ ਆ, ਬਸ ਸਾਨੂੰ ਖੁਸ਼ੀ ਹੁੰਦੀ ਹੈ, ਸਾਨੂੰ ਚੋਅ ਚੜ੍ਹਦਾ ਤਿਉਹਾਰ ਮਨਾਉਂਦੇ ਹਾਂ, ਅਸੀਂ ਤਾਂ ਮਨਾਉਂਦੇ ਹਾਂ। ਸਾਨੂੰ ਨਹੀਂ ਤਾਂ ਅਗਲਾ ਕਹਿੰਦੇ ਨੇ ਜਿਹੜੇ ਆਪਾਂ 10 ਪਤੂਲੀਆਂ ਜਾਂ ਪੱਥਦੇ ਹਾਂ ਉਹ ਰਾਵਣ ਦੇ 10 ਸਿਰ ਹੁੰਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਉਹਨੂੰ ਮੱਥਾ ਟੇਕ ਕੇ ਆਪਾਂ ਵੀ ਹੈ ਨਾ ਵੀ ਸਾਡਾ ਸਾਰਾ ਸੁੱਖੀ ਸਾਂਦੀ ਰਹੇ, ਖੁਸ਼ ਰਹੇ ਜਾਂ ਇਹ ਰਹੇ ਵੋ ਰਹੇ, ਆਪਾਂ ਉਹ ਅੰਧ ਵੀ ਸੁੱਖੀ ਵਸਦਾ ਰਹੇ ਪਰਿਵਾਰ, ਇੱਦਾਂ ਨਹੀਂ ਹੁੰਦਾ। ਬਸ ਇੱਦਾਂ ਹੁੰਦਾ ਵੀ ਹਰ ਸਾਲ ਆਪਾਂ ਹਰ ਇੱਕ ਤਿਉਹਾਰ ਖੁਸ਼ੀ ਖੁਸ਼ੀ ਮਨਾਈਏ ਹੈ ਨਾ। ਹੁਣ ਸਵੇਰੇ ਆਪਾਂ ਘਰੇ ਮੱਥਾ ਟੇਕਦੇ ਹਾਂ, ਸ਼ਾਮ ਨੂੰ ਉੱਥੇ ਦੁਸਹਿਰਿਆਂ 'ਤੇ ਲੋਕ ਜਾਂਦੇ ਨੇ, ਮੇਲੇ ਦੇਖਦੇ ਨੇ ਹੈ ਨਾ, ਜਿੱਥੇ ਰਾਵਣ ਵਗੈਰਾ ਫੂਕਦੇ ਨੇ, ਜਿੱਥੇ ਜਿੱਥੇ ਮੇਲੇ ਲੱਗਦੇ ਨੇ। ਹੁਣ ਅਸੀਂ ਉੱਥੇ ਤਾਂ ਅਸੀਂ ਜਾਂਦੇ ਨਹੀਂ ਹੈਗੇ ਵੀ ਕਿਸੇ ਮੇਲੇ 'ਤੇ ਤਾਂ ਅਸੀਂ ਜਾਂਦੇ ਨਹੀਂ, ਜਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ ਸਵੇਰੇ। ਪਹਿਲਾਂ ਸਾਰੇ ਹੀ ਸਾਡਾ ਸਾਰਾ ਪਿੰਡ, ਸਾਡਾ ਪਿੰਡੇ ਨਹੀਂ, ਪੰਜਾਬ 'ਚ ਪਤਾ ਨਹੀਂ ਕਿੰਨੇ ਪਿੰਡ ਹੈ ਜਿਹੜੇ ਇੱਦਾਂ ਹੀ ਮੱਥਾ ਟੇਕਦੇ ਨੇ ਅਤੇ ਬਾਅਦ 'ਚ ਗੁਰਦੁਆਰਾ ਸਾਹਿਬ ਵੀ ਜਾਂਦੇ ਨੇ ਹੈ ਨਾ। ਅਸੀਂ ਵੀ ਇੱਦਾਂ ਹੀ ਕਰਦੇ ਹਾਂ ਹੋਰਾਂ ਦੀ ਤਰ੍ਹਾਂ। ਅਸੀਂ ਪਹਿਲਾਂ ਪੇਕੇ ਪਰਿਵਾਰ 'ਚ ਅਤੇ ਚੰਡੀਗੜ੍ਹ ਵੱਲ ਉੱਧਰ ਵੀ ਹੈ ਨਾ ਆਹੀ ਕੁਛ ਹੁੰਦਾ ਏ, ਸਾਰੇ ਕਿਤੇ ਇੱਦਾਂ ਹੀ ਟੇਕਦੇ ਨੇ। ਇਹ 'ਚ ਕੋਈ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਵਾਲੀ ਕੋਈ ਗੱਲ ਨਹੀਂ ਹੈਗੀ। ਸਾਨੂੰ ਤਾਂ ਪਹਿਲਾਂ ਇਹ ਵੀ ਨਹੀਂ ਪਤਾ ਤਾ ਵੀ ਜਿਹੜੇ ਇਹ ਪਤੂਲੀਆਂ ਜਿਹੇ ਪੱਥਦੇ ਆ ਇਹ ਰਾਵਣ ਦੇ 10 ਸਿਰ ਹੁੰਦੇ ਨੇ, ਸਾਨੂੰ ਤਾਂ ਉਹਨਾਂ ਦਾ ਵੀ ਨਹੀਂ ਪਤਾ। ਸਾਨੂੰ ਵੀ ਇਹ YouTube 'ਤੇ ਕਮੈਂਟਾਂ ਰਾਹੀਂ ਪਤਾ ਲੱਗਿਆ ਏ। ਅਸੀਂ ਤਾਂ ਬਸ ਨੋਰਮਲ ਜਿੱਦਾਂ ਦੁਸਹਿਰਾ ਮਨਾਉਂਦੇ ਸ਼ੁਰੂ ਤੋਂ ਦੇਖਦੇ ਆ ਰਹੇ, ਉੱਦਾਂ ਹੀ ਟੇਕੀ ਜਾਂਦੇ ਹਾਂ ਮੱਥਾ ਬਸ। ਇਹਦਾ ਤਾਂ ਕੋਈ ਉਹ ਨਹੀਂ ਹੈਗਾ। ਸਾਨੂੰ ਬਹੁਤ ਬਹੁਤ ਵਧੀਆ ਲੱਗਦਾ ਜਦੋਂ ਸਾਲ ਬਾਅਦ ਤਿਉਹਾਰ ਆਉਂਦੇ ਨੇ, ਬਹੁਤ ਵਧੀਆ ਲੱਗਦਾ ਏ, ਬਹੁਤ ਸੋਹਣੇ ਲੱਗਦੇ ਆ। ਪਹਿਲਾਂ ਵੀ ਸਾਡੇ ਵੱਡੇ ਵੀ ਮਨਾਉਂਦੇ ਆ ਤੇ ਉਹ ਤੋਂ ਬਾਅਦ ਅਸੀਂ ਵੀ ਮਨਾਵਾਂਗੇ। ਮੇਰਾ ਤਾਂ ਬਸ ਆ ਮੇਨ ਮੋਟਿਵ ਜਾਂ ਵੀਡੀਓ ਬਣਾਉਣ ਦਾ ਆਹੀ ਸੀਗਾ ਅੱਜ, ਨਹੀਂ ਤਾਂ ਮੈਂ ਬਣਾਉਣੀ ਨਹੀਂ ਤੀ। ਚਲੋ ਕੋਈ ਗੱਲ ਨਹੀਂ, YouTube ਤੇ ਵੈਸੇ ਮੈਨੂੰ ਇੱਦਾਂ ਦਾ ਕੋਈ ਕਮੈਂਟ ਆਇਆ ਨਹੀਂ ਹਜੇ ਤੱਕ, ਹਨਾ। ਤੇ ਬਾਕੀ ਰਹੀ ਉੱਧਰ ਦਰਾਣੀ ਦੀ ਗੱਲ, ਮੈਂ ਕਹਿ ਰਹੀ ਸੀਗੀ ਵੀਡੀਓ ਨਹੀਂ ਬਣਾਉਣੀ, ਨਹੀਂ, ਉਹ ਸਾਡੀ ਮੌਜ ਮਸਤੀ ਚੱਲ ਰਹੀ ਤੀ, ਮਜ਼ਾਕ ਚੱਲ ਰਿਹਾ ਤਾਂ। ਤੇ ਇਹੀ ਜੀ ਕੋਈ ਗੱਲ ਨਹੀਂ, ਉਹਦੀ ਵੀਡੀਓ ਵੀ ਆਊਗੀ, ਬਣਾਉਣੀ ਵੀ ਆ। ਉਹ ਤਾਂ ਬਸ ਵੈਸੇ ਹੀ ਅਸੀਂ ਛੇੜਖਾਨੀ ਆ ਜਾਣ ਕੇ ਕਰ ਰਹੇ ਤੇ। ਅੱਜ ਅਸੀਂ ਕਰਨੀ ਹੈ ਸਫਾਈ ਇਹ ਤੇ ਬਸ ਵੀਡੀਓ ਸਾਰੇ ਪਲੀਜ਼ ਜ਼ਰੂਰ ਦੇਖਿਆ ਕਰੋ, ਸਾਰੀਆਂ ਵੀਡੀਓਜ਼ ਪੱਕਾ। ਤੇ ਕਿਉਂਕਿ ਜਦ ਨਾ ਹੁਣ ਘੱਟ ਜੇ ਜਾਂਦੇ ਨੇ ਹਨਾ ਵੀ ਦੇਖਣ ਉਹ, ਸਾਨੂੰ ਫਿਰ ਐਵੇਂ ਹੁੰਦਾ ਵੀ ਸ਼ਾਇਦ ਹੁਣ ਤੁਹਾਨੂੰ, ਅਸੀਂ ਪੂਰਾ ਜ਼ੋਰ ਲਾਉਂਦੇ ਹਾਂ ਵੀ ਵੀਡੀਓ ਵਧੀਆ ਬਣਾਈਏ, ਵੀ ਸ਼ਾਇਦ ਤੁਹਾਨੂੰ ਪਸੰਦ ਨਹੀਂ ਆ ਰਹੀਆਂ ਹੈਗੀਆਂ ਹਨਾ। ਵੀ ਕਈਆਂ ਦੇ ਬਹੁਤ ਕਮੈਂਟ ਆਉਂਦੇ ਨੇ ਵੀ ਤੁਹਾਡੇ ਵਲੋਗਸ ਬਹੁਤ ਸੋਹਣੇ ਲੱਗਦੇ ਨੇ ਹਨਾ, ਪਰ ਜਦ ਕਾਫੀ ਘੱਟ ਜਾਂਦੇ ਨੇ ਨਾ ਦੇਖਣ ਤੋਂ, ਫਿਰ ਸਾਨੂੰ ਐ ਹੁੰਦਾ ਵੀ ਪਤਾ ਨਹੀਂ ਕਿਉਂ ਵੀ ਕੁਛ ਪਸੰਦ ਨਹੀਂ ਆ ਰਿਹਾ ਜਾਂ ਕੁਛ ਐਦਾਂ ਹਨਾ। ਤਾਂ ਜ਼ਰੂਰ ਦੱਸਿਓ। ਅੱਜ ਮੇਰੀ ਇਹ ਸਾਰੀ ਜਿਹੜੀ ਕੁਛ ਮੈਂ ਫੈਮਿਲੀ ਐਡੀ ਦਿਖਾਈ ਨਹੀਂ ਹੈਗੀ ਜਾਂ ਫੈਮਿਲੀ ਵੀਡੀਓ ਪੂਰੀ ਤਰ੍ਹਾਂ ਅੱਜ ਬਣੀ ਨਹੀਂ ਹੈਗੀ, ਮੈਂ ਬੈਠ ਕੇ ਹੀ ਗੱਲਾਂ ਬਾਤਾਂ ਜ਼ਿਆਦਾ ਕਰੀਆਂ ਨੇ। ਉਹ ਇੱਦਾਂ ਹੈ ਵੀ ਬਸ ਆਹੀ ਜਿਹੜੀਆਂ ਤੁਹਾਨੂੰ ਹੁਣ ਦੱਸ ਕੇ ਹਟੀ ਹਾਂ, ਹੁਣ ਬਾਰ-ਬਾਰ ਤਾਂ ਮੈਂ ਕੀ ਦੱਸੂਗੀ। ਇਹੀ ਇਹਨਾਂ ਦੀ ਗੱਲਾਂ ਕਰਨ ਵਾਸਤੇ ਹੀ ਮੈਂ ਵੀਡੀਓ ਬਣਾਈ ਹੈ। ਚਲੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਮੇਰੀ ਇੰਸਟਾਗ੍ਰਾਮ ਤੇ ਆਈਡੀ ਨੂੰ ਜ਼ਰੂਰ ਫੋਲੋ ਕਰਿਓ, ਗਗਨ ਬੋਪਾਰਾਏ ਨੂੰ। ਤੇ ਹੁਣ ਮਿਲਦੇ ਆ ਤੁਹਾਨੂੰ ਅਗਲੇ ਵਧੀਆ ਜਿਹੇ ਵਲੌਗ 'ਚ। ਤੇ ਜਿਹੜੀ ਮੈਂ ਗੱਲ ਕੀਤੀ ਹੈ ਨਾ ਹਾਂ ਵੀ ਹਾਂ ਇਹਨੂੰ ਅਸੀਂ ਕੋਈ ਅੰਧ ਵਿਸ਼ਵਾਸ ਨਹੀਂ ਮੰਨਦੇ ਜਾਂ ਇੱਦਾਂ, ਇਹ ਤੁਸੀਂ ਦੱਸਿਓ ਵੀ ਮੈਂ ਸਹੀ ਕਹੀ ਹੈ ਵੀ ਹਾਂ ਵੀ ਸਾਰੇ ਕਿਤੇ ਇੱਦਾਂ ਮਨਾਉਂਦੇ ਨੇ ਹਨਾ। ਮਨਾਉਂਦੇ ਹਾਂ ਅਸੀਂ ਵੀ, ਹੁਣ YouTube ਤੇ ਵੀਡੀਓ ਪਾਉਣ ਨਾਲ ਇਹੀ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ, ਨਹੀਂ ਤਾਂ ਅਗਲਾ ਬਿਨਾਂ ਵੀਡੀਓ ਤੇ ਤਾਂ ਸਭ ਆਪਣੇ ਤਿਉਹਾਰ ਮਨਾਉਂਦੇ ਨੇ, ਸਾਰੇ ਮਨਾਉਂਦੇ ਨੇ। ਚਲੋ ਜੀ, ਹੁਣ ਮਿਲਦੇ ਆਪਾਂ ਅਗਲੀ ਵਧੀਆ ਜਿਹੀ ਵੀਡੀਓ 'ਚ।